ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ ਸਰਬ ਡੇਅਰੀ ਫਾਰਮ ਤੇ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਜੇ ਚੌਦਾਂ ਪੰਦਰਾਂ ਕਿੱਲੋ ਦੁੱਧ ਵਾਲੀ ਗਾਂ ਦੀ ਲੈ ਕੇ ਆਏ ਜੇ, ਬਹੁਤ ਹੀ ਚੰਗੀ ਥਣ ਭਾਂਡੇ ਦੀ ਜੇ, ਘਰ ਰੱਖਣ ਵਾਸਤੇ ਗਾਂ ਬਹੁਤ ਜ਼ਿਆਦਾ ਵਧੀਆ ਜੇ। ਪੂਰੀ ਜਾਣਕਾਰੀ ਇਸ ਗਾਂ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਵਿੱਚ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਬਿਲਕੁਲ ਜਾਇਜ਼ ਹੋਏਗਾ ਜੀ। ਵੀਡੀਓ ਦੇਖਣ ਤੋਂ ਪਹਿਲਾਂ ਜਿਹੜੇ ਮੇਰੇ ਵੀਰ ਇਸ ਚੈਨਲ ਤੇ ਨਵੇਂ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਲਓ ਜੀ, ਦੇਖ ਸਕਦੇ ਜੀ, ਪਹਿਲਾਂ ਬੱਚਾ ਦੇਖ ਸਕਦੇ ਜੇ, ਪਿੱਛੇ ਬੱਚਾ ਜੇ, ਵੱਛੀ ਕਾਫੀ ਕੁਆਲਿਟੀ ਵਾਲੀ ਦੇਖ ਸਕਦੇ ਜੇ। ਲਓ ਜੀ, ਗਾਂ ਦੀ ਫੇਸ ਕੁਆਲਿਟੀ ਦੇਖ ਸਕਦੇ ਜੀ, ਬਹੁਤ ਵਧੀਆ ਫੇਸ ਕੁਆਲਿਟੀ ਜੀ, ਬੋਦੀ ਵਾਲੀ ਗਾਂ ਜੇ। ਲਓ ਜੀ, ਥਣਾਂ ਦੀ ਜੇਕਰ ਗੱਲ ਕਰੀਏ ਥਣ ਵੀ ਚਾਰੇ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਦੇਖ ਸਕਦੇ ਜੇ, ਤੇ ਬਿਲਕੁਲ ਠੰਡੀ ਸੀਲ ਸਾਊ ਗਾਂ ਜੇ। ਲਓ ਜੀ, ਤੇ ਬਿਲਕੁਲ ਪੋਲੀ ਚਵਾਈ ਦੀ ਜੇ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ, ਉਸੇ ਤਰ੍ਹਾਂ ਮਿਲਦੀ ਜੇ। ਲਓ ਜੀ, ਦੇਖ ਸਕਦੇ ਜੇ, ਚੱਡਾ ਵੀ ਦੇਖ ਸਕਦੇ ਪਿੱਛੇ ਤੋਂ ਜੀ, ਬਹੁਤ ਵਧੀਆ ਥਣ ਭਾਂਡੇ ਦੀ ਗਾਂ ਜੇ। ਹੁਣ ਮੌਕੇ ਤੇ ਚੌਦਾਂ ਪੰਦਰਾਂ ਲੀਟਰ ਦੁੱਧ ਤਿਆਰ ਹੋਏਗਾ ਜੀ ਇਸ ਗਾਂ ਦੇ ਕੋਲ। ਲਓ ਜੀ, ਦੁੱਧ ਦੇ ਬੜੇ ਅਰਮਾਨ ਨਾਲ ਸਤਾਰਾਂ ਅਠਾਰਾਂ ਲੀਟਰ ਚਵਾ ਦੇਗੀ ਜੀ। ਗਾਂ ਕਾਫੀ ਕੁਆਲਿਟੀ ਵਾਲੀ ਜੇ, ਦੇਖ ਸਕਦੇ ਜੇ। ਲਓ ਜੀ, ਦੇਖ ਸਕਦੇ ਜੇ, ਪਿੱਛੇ ਬੱਚਾ ਜੋ ਇਸ ਦੇ ਵੱਛੀ ਜੇ। ਲਓ ਜੀ, ਜੇਕਰ ਕਿਸੇ ਵੀਰ ਦੇ ਵੀ ਗਾਂ ਪਸੰਦ ਆਉਂਦੀ ਜੇ, ਤੁਸੀਂ ਇੱਥੇ ਆਓ, ਇਸ ਗਾਂ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਤੇ ਜੇਕਰ ਕਿਸੇ ਵੀਰ ਨੇ ਔਨਲਾਈਨ ਖਰੀਦਣੀ ਜੇ, ਉਹ ਵੀ ਆਪਣੀ ਪੂਰੀ ਗਰੰਟੀ ਹੈਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਇਹ ਗਾਂ ਖਰੀਦ ਸਕਦੇ ਜੇ। ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਐਡਰੈਸ ਵੀ ਨੋਟ ਕਰ ਲਓ ਜੀ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਤੁਸੀਂ ਆਪਣੇ ਨਾਲ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਹ ਗਾਂ ਖਰੀਦ ਸਕਦੇ ਜੇ। ਹੁਣ ਮੌਕੇ ਤੇ ਚੌਦਾਂ ਪੰਦਰਾਂ ਕਿੱਲੋ ਦੁੱਧ ਤਿਆਰ ਹੋਏਗਾ ਜੀ ਇਸ ਗਾਂ ਦੇ ਕੋਲ। ਲਓ ਜੀ, ਦੇਖ ਸਕਦੇ ਜੀ, ਗਾਂ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ, ਮੁੱਲ ਹੈ ਜੋ ਇਸ ਗਾਂ ਦਾ ਉਹ ਪੰਜਤਾਲੀ ਹਜ਼ਾਰ ਰੁਪਇਆ ਰੱਖਿਆ ਗਿਆ ਜੀ, ਪਰ ਆਪਾਂ ਤੁਹਾਨੂੰ ਬਿਲਕੁਲ ਜਾਇਜ਼ ਕੀਮਤ ਵਿੱਚ ਇਹ ਗਾਂ ਦੇਵਾਂਗੇ ਜੀ। ਇਹ ਸਿਰਫ ਤੁਹਾਨੂੰ ਬਤਾਲੀ ਹਜ਼ਾਰ ਰੁਪਏ ਦੇ ਵਿੱਚ ਗਾਂ ਮਿਲੂਗੀ ਜੀ। ਦੇਖ ਸਕਦੇ ਜੀ, ਫਿਕਸ ਰੇਟ ਜੇ ਵੀਰ ਜੀ, ਬਸ ਛੋੜ ਹੀ ਹੋਏਗੀ ਜੀ ਵਿੱਚੋਂ ਬਤਾਲੀ ਹਜ਼ਾਰ ਦੇ। ਲਓ ਜੀ, ਆਪਣੇ ਕੋਲੋਂ ਵੀਰ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਤਾਜ਼ੀਆਂ ਸੂਈਆਂ ਗਾਵਾਂ ਵੀ ਮਿਲਦੀਆਂ ਜੇ ਤੇ ਗੱਭਣਾਂ ਤਿਆਰ ਗਾਵਾਂ ਵੀ ਮਿਲਦੀਆਂ ਜੇ। ਕੋਈ ਵੀਰ ਆਪਣੇ ਨਾਲ ਕਦੇ ਵੀ ਸੰਪਰਕ ਕਰਕੇ ਤੇ ਆਪਣੇ ਕੋਲੋਂ ਇਸ ਤਰ੍ਹਾਂ ਦੀਆਂ ਗਾਵਾਂ ਖਰੀਦ ਸਕਦਾ ਜੀ। ਲਓ ਜੀ, ਦੇਖ ਸਕਦੇ ਜੀ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਜੋ ਨਵੇਂ ਵੀਰ ਜੁੜੇ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।